ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 400।
ਹੇਰਾ ਫੇਰੀ। ਨਹੀਂ ਚਲੇਗੀ, ਨਹੀਂ ਚਲੇਗੀ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਹੱਕ ਸੱਚ ਇਨਸਾਫ ਲਈ, ਹੱਕ ਸੱਚ।
ਨਗਰ ਕੌਂਸਲ ਫਾਜ਼ਿਲਕਾ ਦੇ ਗੇਟ ਦੇ ਬਾਹਰ ਅੱਜ ਸਮੂਹ ਨਗਰ ਕੌਂਸਲ ਦੇ ਮੌਜੂਦਾ ਕਰਮਚਾਰੀਆਂ ਅਤੇ ਰਿਟਾਇਰੀ ਕਰਮਚਾਰੀਆਂ ਵੱਲੋਂ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਗਿਆ, ਨਾਅਰੇਬਾਜ਼ੀ ਕੀਤੀ ਗਈ ਅਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪੈਨਸ਼ਨ ਐਸੋਸੀਏਸ਼ਨ ਦੇ ਆਗੂ ਅਤੇ ਮੁਲਾਜ਼ਮ ਯੂਨੀਅਨ ਦੇ ਆਗੂਆਂ ਨੇ ਕਿਹਾ ਵੀ ਸਰਕਾਰ ਵੱਲੋਂ ਕਈ ਵਾਰ ਉਹਨਾਂ ਦੀਆਂ ਮੰਗਾਂ ਮੰਨ ਲਈਆਂ, ਪਰ ਲਾਗੂ ਨਹੀਂ ਕੀਤੀਆਂ ਜਾਂਦੀਆਂ, ਭਾਵੇਂ ਉਹ ਪੁਰਾਣੀ ਪੈਨਸ਼ਨ ਦੀ ਮੰਗ ਹੈ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਹੈ। ਸਰਕਾਰ ਨੂੰ ਬੜੇ ਆਸਾਂ ਤੇ ਉਮੀਦਾਂ ਨਾਲ ਵੋਟਾਂ ਪਾਈਆਂ ਸੀ, ਪਰ ਸਰਕਾਰ ਨੇ ਉਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ। ਜੇਕਰ ਸਰਕਾਰ ਨੇ ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ, ਪੁਰਾਣੀ ਪੈਨਸ਼ਨ ਬਹਾਲੀ ਅਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਅਤੇ ਕੱਚੇ ਮੁਲਾਜ਼ਮਾਂ ਦੀ ਉਜਰਤ ਘੱਟੋ ਘੱਟ 25 ਤੋਂ 30 ਹਜ਼ਾਰ ਨਾ ਕੀਤੀ, ਤਾਂ ਸੰਘਰਸ਼ ਨੂੰ ਤੇਜ਼ ਕਰਕੇ ਸਰਕਾਰ ਵੱਲ ਸੇਧ ਦਿੱਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਇੱਥੇ ਬੋਲਦੇ ਹੋਏ ਆਗੂਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਸਾਡੀ ਪੂਰੀ
ਪ੍ਰਦਰਸ਼ਨ ਕੀਤਾ ਗਿਆ ਨਗਰ ਕੌਂਸਲ ਦਾ ਪੁਤਲਾ ਫੂਕ ਕਿਉਂ ਕੀਤਾ ਗਿਆ ਜੀ?
ਇਹ ਬਹੁਤ ਲੰਬੇ ਸਮੇਂ ਤੋਂ ਸਾਡੀਆਂ ਪੁਰਾਣੀਆਂ 2016 ਦੀਆਂ ਮੰਗਾਂ ਲਟਕ ਰਹੀਆਂ ਨਵੇਂ ਪੇ ਜਿਵੇਂ ਕਿ 60 ਮਹੀਨੇ ਦਾ ਬਕਾਇਆ ਹੈਗਾ 2016 ਤੋਂ ਲੈ ਕੇ 22 ਤੱਕ, ਉਸ ਦਾ ਯਾਨੀ ਕਿ ਉਹ ਹੱਲੇ ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ।
ਕਿਹੜੀਆਂ ਮੰਗਾਂ ਹੈ?
12% ਸਾਡਾ ਡੀਏ ਹੈਗਾ, ਉਹ ਯਾਨੀ ਕਿ ਜੁੜਿਆ ਪਿਆ ਹੈਗਾ, ਉਹ ਨਹੀਂ ਦੇਣ ਨੂੰ ਤਿਆਰ ਹੈਗੇ, ਜਦ ਕਿ ਇਹਨਾਂ ਨੇ ਸਾਡੇ ਨਾਲ ਚਾਰ ਵਾਰੀ ਵਾਅਦੇ ਕੀਤੇ ਹੈਗੇ ਨੇ, ਉਹ ਚਾਰੇ ਵਾਰੀ ਇਹਨਾਂ ਨੇ ਪੋਸਟਪੋਨ ਕੀਤੇ ਹੈਗੇ ਨੇ। ਹੁਣ ਫੇਰ ਯਾਨੀ ਕਿ ਇਹਨਾਂ 22 ਤਰੀਕ ਦਾ ਹੈਗਾ ਸੀ ਤੇ ਆਪਣੇ 16 ਤਰੀਕ ਦਾ ਫੇਰ ਯਾਨੀ ਕਿ 16 ਸਤੰਬਰ ਦਾ ਇਹਨਾਂ ਨੇ ਟਾਈਮ ਦੇ ਦਿੱਤਾ। ਉਸ ਰੋਸ ਵਜੋਂ ਅਸੀਂ 22, 23, 24 ਦਾ ਅਰਥੀ ਫੂਕ ਮੁਜ਼ਾਹਰਾ ਪੂਰੇ ਪੰਜਾਬ ਦੇ ਵਿੱਚ ਕਰ ਰਹੇ ਹੈਗੇ ਆ, ਜਿਹੜੇ ਕਿ ਯਾਨੀ ਕਿ ਅੱਜ 23 ਤਰੀਕ ਨੂੰ ਫਾਜ਼ਿਲਕਾ ਨਗਰ ਕੌਂਸਲ ਦੇ ਅੱਗੇ ਅਸੀਂ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹੈਗੇ ਆ। ਮੈਂ ਪੰਜਾਬ ਮਿਊਨਿਸਪਲ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਜ਼ਿਲ੍ਹਾ ਪ੍ਰਧਾਨ ਰਾਜਕੁਮਾਰ ਸਾਰਸਰ।
ਜਿਵੇਂ ਕਿ ਇਹਨਾਂ ਨੇ ਦੱਸਿਆ, ਪੈਨਸ਼ਨਰ ਦੇ ਪ੍ਰਧਾਨ ਨੇ, ਮੁਲਾਜ਼ਮ ਵੀ ਇਹਦੇ ਮੰਗਾਂ ਦੇ ਨਾਲ?
ਮੁਲਾਜ਼ਮ ਵੀ ਮੰਗਾਂ ਤੋਂ ਵਿੱਚ ਹੈਗੇ ਨੇ ਤੇ ਮੁਲਾਜ਼ਮਾਂ ਨੂੰ ਸਾਰਿਆਂ ਨੇ ਸਰਕਾਰ ਨੇ ਪਰੇਸ਼ਾਨ ਕੀਤਾ ਹੋਇਆ ਹੈ। ਸਾਡੀ ਜਿਹੜੀ ਮੰਗ ਹੈਗੀ ਹੈ, ਪਿੱਛੇ ਕਈ ਸਾਲਾਂ ਤੋਂ ਚੱਲਦੀ ਆ ਰਹੀ ਹੈ। ਉਸ ਮੰਗ ਕਰਕੇ ਇਸ ਸਰਕਾਰ ਨੂੰ ਲੈ ਕੇ ਆਂਦਾ ਸੀ ਵੀ ਸਰਕਾਰ ਨੂੰ ਲਿਆਓ ਤੇ ਪਿਛਲੀ ਸਰਕਾਰ ਮਾੜੀ ਹੈ, ਉਸ ਨੂੰ ਬਚਾਓ। ਇਹ ਜਿਹੜੇ ਕੱਚੇ ਮੁਲਾਜ਼ਮ ਹਨ, 20-20, 25-25 ਸਾਲਾਂ ਤੋਂ ਕੰਮ ਕਰ ਰਹੇ ਹਨ, ਕੋਈ ਸੁਣਿਆ ਹੀ ਨਹੀਂ, ਕੋਈ ਇਹਨਾਂ ਦੀ ਉਹ ਹੀ ਨਹੀਂ। ਉਹ ਗੁਰੂ, ਉਹ ਤੁਹਾਨੂੰ ਅਸੀਂ ਵੋਟਾਂ ਪਾਈਆਂ, ਇਸ ਕਰਕੇ ਪਾਈਆਂ, ਆਮ ਆਦਮੀ ਆਏਗਾ, ਭਗਵੰਤ ਮਾਨ ਆਏਗਾ, ਕੋਈ ਸਾਡੇ ਮੁਲਾਜ਼ਮਾਂ ਦਾ 10-10 ਹਜ਼ਾਰ ਚੋਂ 2-2 ਹਜ਼ਾਰ ਇਹਨਾਂ ਦਾ ਐਬਸੈਂਟਾਂ 'ਚ ਕੱਟੀ ਜਾਂਦਾ ਹੈ।
1000 1000, 1500 1500, 8-8 ਹਜ਼ਾਰ ਮਿਲਦਾ ਹੈ। ਉਸ 8000 'ਚ ਸਬਜ਼ੀ ਪੂਰੀ ਨਹੀਂ ਹੁੰਦੀ, ਦੁੱਧ ਪੂਰਾ ਨਹੀਂ ਹੁੰਦਾ, ਬੱਚਿਆਂ ਦੀ ਪੜ੍ਹਾਈ। ਇਹ ਸਰਕਾਰਾਂ ਸਾਨੂੰ ਮਾਰ ਰਹੀਆਂ ਹਨ। ਇਹ ਸਰਕਾਰਾਂ ਜਿਹੜੀਆਂ, ਅਸੀਂ ਕਹਿੰਦੇ ਸਾਨੂੰ ਕੁਛ ਨਾ ਦਿਓ, ਸਾਨੂੰ ਕੋਈ ਪ੍ਰੋਬਲਮ ਨਹੀਂ ਕਿਸੇ ਗੱਲ ਦੀ, ਮਗਰ ਇਹ ਜਿਹੜੇ ਕੱਚੇ ਬੰਦੇ ਆ, ਇਹਨਾਂ ਨੂੰ 25 ਤੋਂ 30 ਹਜ਼ਾਰ ਤੱਕ ਦੀ ਤਨਖਾਹ ਹੀ ਕਰ ਦਿਓ, ਵੀ 25,000 ਤਨਖਾਹ, ਤਾਂ ਕਿ ਇਹਨਾਂ ਦਾ ਪੇਟ ਪਾਲਣ ਤਾਂ ਹੋ ਜਾਏ, ਘਰ ਦਾ ਗੁਜ਼ਾਰਾ ਤਾਂ ਹੋ ਜਾਏਗਾ। ਇੰਨਾ ਕੁ ਮਾੜਾ ਹਾਲ ਹੈ ਸਕੂਲਾਂ 'ਚ, ਸਰਕਾਰੀ 'ਚ ਵੀ ਨਹੀਂ ਪੜ੍ਹਾਇਆ ਜਾ ਰਿਹਾ ਹੈ। ਸਰਕਾਰ ਕਹਿੰਦੀ ਜੀ ਅਸੀਂ ਇੱਥੇ ਦਿੱਲੀ 'ਚ ਇਹ ਕਰਾਤਾ, ਉਹ ਕਰਾਤਾ, ਉਹ ਪੰਜਾਬ 'ਚ ਕਰਾਓ। ਪੰਜਾਬ 'ਚ ਤੁਹਾਨੂੰ ਲੈ ਕੇ ਆਏ ਆ, ਤੁਹਾਨੂੰ ਪੂਰਾ ਅਸੀਂ ਸਤਿਕਾਰ ਕੀਤਾ ਤੁਹਾਡਾ, ਪੂਰਾ ਤੁਹਾਨੂੰ ਮਾਨ ਸਨਮਾਨ ਦਿੱਤਾ ਹੈ। ਤੇ ਮੈਂ ਬੇਨਤੀ ਕਰ ਰਿਹਾ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਜਿਹੜੇ ਕੱਚੇ ਹੈਗੇ ਆ, ਇਹਨਾਂ ਦੀ ਜਿਹੜੀ ਇਹ ਮੰਗ ਹੈ, ਇਹਨੂੰ ਪ੍ਰਵਾਨ ਕਰਕੇ ਇਹਨਾਂ ਦੀ, ਅਸੀਂ ਨਹੀਂ ਕਹਿੰਦੇ ਵੀ ਪੱਕੇ, ਇਹਨਾਂ ਨੂੰ 25,000 ਰੁਪਇਆ ਤਨਖਾਹ ਕਰ ਦਿਓ, ਇਹ ਵਿਚਾਰੇ ਘਰ ਦਾ ਆਪਦਾ ਪਾਲਣ ਪੋਸ਼ਣ ਕਰ ਲੈਣਗੇ। ਹਾਂਜੀ, ਤੇ ਪੈਨਸ਼ਨ ਜਿਹੜੀ ਹੈ ਬਹਾਲ ਕਰ ਦਿਓ, ਪੈਨਸ਼ਨ ਬੜੇ ਚਿਰਾਂ ਤੋਂ ਲਮਕਦੀ ਆ ਰਹੀ ਹੈ। ਤੇ ਇੱਕ ਗੱਲ ਹੋਰ ਹੈ, ਉਹ ਜਿਹੜੀ ਪੁਰਾਣੀਆਂ ਆਕਸ਼ਨਾਂ ਹੈਗੀਆਂ, ਉਹ ਕਈਆਂ ਨੇ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ, ਉਹ ਨੱਪ ਕੇ ਰੱਖੀ ਹੋਈ ਆ। ਉਸ ਪੁਰਾਣੀ ਆਕਸ਼ਨ ਨੂੰ ਬਹਾਲ ਕਰਕੇ ਨਾ ਦੁਬਾਰਾ ਜਿਹੜੀਆਂ ਆਕਸ਼ਨਾਂ ਦੇ ਦਿਓ, ਤਾਂ ਕਿ ਗਰੀਬ ਬੰਦੇ ਰਿਟਾਇਰ ਹੋਣ ਤੋਂ ਬਾਅਦ ਰੋਟੀ ਖਾ ਲੈਣ ਤੇ ਤੇਰਾ ਸਤਿਕਾਰ ਕਰਨ। ਮਿੱਤਰ ਮੇਰੇ ਭਾਈ, ਇਹ ਕੰਮ ਕਰ ਦਿਓ, ਬੜਾ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏਗਾ। ਨਹੀਂ ਤਾਂ ਅਸੀਂ ਬਸ ਹੁਣ ਸੜਕਾਂ ਤੇ ਆ ਜਾਣਾ ਹੈ। ਪਿਛਲੀ ਸਰਕਾਰ ਬਚਾਈ ਹੈ ਤੇ ਹੁਣ ਕਿ ਅਸੀਂ ਫਿਰ ਸੜਕਾਂ ਤੇ ਆ ਕੇ ਬੜਾ ਮਾੜਾ ਹਾਲ ਕਰਾਂਗੇ। ਸਾਨੂੰ ਵੈਸੇ ਤਾਂ ਵਿਸ਼ਵਾਸ ਹੈਗਾ ਭਗਵੰਤ ਮਾਨ ਤੇ, ਇਸ ਸਰਕਾਰ ਤੇ ਬਹੁਤ ਵਿਸ਼ਵਾਸ ਹੈਗਾ ਵੀ ਇਹ ਕੁਛ ਨਾ ਕੁਛ ਕਰੇਗਾ। ਅਸੀਂ ਪਹਿਲਾਂ ਤੋਂ ਹੀ ਇਹ ਸੋਚ ਕੇ ਉਹ ਕਰ ਰਹੇ ਹਾਂ, ਪਰ ਉਦੋਂ ਕੀ ਫਾਇਦਾ ਜਦੋਂ ਵੋਟਾਂ ਨੇੜੇ ਆ ਗਈਆਂ, ਫਿਰ ਸਾਡੇ ਕੋਲੋਂ ਵੀ ਤੀਰ ਕਮਾਨ ਛੁੱਟ ਜਾਣਾ ਹੈ, ਫਿਰ ਵਾਪਸ ਤਾਂ ਆਣਾ ਨਹੀਂ ਉਹ ਤੀਰ ਛੁੱਟਿਆ ਆਇਆ। ਤੇ ਬੇਨਤੀ ਕਰਦਾ ਜਲਦੀ ਕਾਰਵਾਈ ਪਾ ਕੇ ਤੇ ਜਿੰਨੇ ਕੱਚੇ ਮੁਲਾਜ਼ਮ ਲੱਗੇ ਹੋਣ, ਇਹ ਮੇਰੇ ਭਾਈ ਬੜੇ ਚਿਰਾਂ ਤੋਂ ਲੱਗੇ ਆ, 25-25 ਸਾਲਾਂ ਤੋਂ ਤੇ ਇਹਨਾਂ ਦਾ ਕਿਸਮਤ ਦਾ ਪਟਾਰਾ ਖੋਲ ਦਿਓ।
ਜੀ,
ਬਹੁਤ ਬਹੁਤ ਧੰਨਵਾਦ ਜੀ।
ਕੁਲਵੀਰ ਜੀ, ਜਿਵੇਂ ਦੱਸਿਆ ਵੀ ਕੱਚੇ ਮੁਲਾਜ਼ਮ ਨੇ ਜਿਹੜੀਆਂ ਮੰਗਾਂ ਨੇ, ਇਸ ਸੰਬੰਧ 'ਚ ਮੁੱਖ ਮੰਤਰੀ ਨੂੰ ਜਾਂ ਲੋਕਲ ਵਿਧਾਇਕ ਨੂੰ ਜਾਂ ਸਰਕਾਰ ਨੂੰ ਕੋਈ ਮੰਗ ਪੱਤਰ ਦਿੱਤੇ ਗਏ ਨੇ?
ਹਾਂਜੀ, ਅਸੀਂ ਜਿਹੜਾ ਪਹਿਲਾਂ ਵੀ ਇਹਦੇ ਸਬੰਧ ਦੇ ਵਿੱਚ ਜਿੱਦਾਂ ਸਾਡਾ ਪੰਜਾਬ ਯੂਟੀ ਪੈਨਸ਼ਨਰ ਸਾਂਝਾ ਫਰੰਟ ਹੈ, ਉਹਦੇ ਤਹਿਤ ਜਿਹੜਾ ਅਸੀਂ ਕੜੀ ਦੇ ਵਜੋਂ ਅੱਜ ਜਿਹੜਾ ਇਹ ਪ੍ਰਦਰਸ਼ਨ ਕਰ ਰਹੇ ਹਾਂ। ਇਸ ਮੰਚ ਨੇ ਲਗਾਤਾਰ ਸਰਕਾਰ ਨੂੰ ਆਪਣੇ ਲਿਖਤੀ ਮੈਮੋਰੰਡਮਾਂ ਰਾਹੀਂ ਔਰ ਆਪਣੇ ਜਿਹੜੇ ਸੰਘਰਸ਼ਾਂ ਦੇ ਰਾਹੀਂ ਲਗਾਤਾਰ ਦਬਾਅ ਬਣਾ ਕੇ ਸਰਕਾਰ ਨੇ ਸਮਾਂ ਵੀ ਦਿੱਤਾ, ਪਰ ਜਿਹੜੀ ਗੱਲਬਾਤ ਕਿਤੇ ਨਤੀਜੇ ਤੇ ਨਹੀਂ ਪਹੁੰਚੀ। ਜਿਹੜਾ ਹੁਣ ਸਭ ਤੋਂ ਵੱਧ ਜਿਹੜਾ ਪ੍ਰੋਟੈਸਟ ਹੈ, ਕਿਉਂਕਿ ਚੌਥੀ ਵਾਰ ਜਿਹੜਾ ਮੁੱਖ ਮੰਤਰੀ ਸਾਹਿਬ ਟਾਈਮ ਦੇ ਕੇ ਤੇ ਆਪਣੇ ਸਮੇਂ ਤੋਂ ਜਿਹੜਾ ਉਹ ਸਮੇਂ ਨੂੰ ਅੱਗੇ ਕਰ ਰਹੇ ਨੇ, ਤਾਂ ਇਹਦੇ ਰੋਸ ਵਜੋਂ ਜਿਹੜਾ ਅੱਜ ਮੁਲਾਜ਼ਮਾਂ ਦੇ ਵਿੱਚ ਬੜਾ ਰੋਹ ਹੈ, ਚਾਹੇ ਉਹ ਪੈਨਸ਼ਨਰ ਹੈ, ਚਾਹੇ ਉਹ ਐਟ ਪ੍ਰੈਜ਼ੈਂਟ ਡਿਊਟੀ ਹੈ। ਮੰਗਾਂ ਕੀ ਨੇ? ਕੁਝ ਵੀ ਨਹੀਂ, ਕਿਉਂਕਿ ਪਿਛਲੀਆਂ ਸਰਕਾਰਾਂ ਤੋਂ ਲੋਕ ਬੜੇ ਅੱਕੇ ਥੱਕੇ ਸੀ, ਖਾਸ ਕਰਕੇ ਮੁਲਾਜ਼ਮ, ਕਿਉਂਕਿ ਲਾਰੇ ਲੱਪਿਆਂ ਦੇ ਵਿੱਚ 10 ਸਾਲ ਬਾਦਲ ਸਰਕਾਰ ਨੇ ਟਪਾ ਤੇ 5 ਸਾਲ ਕੈਪਟਨ ਸਾਹਿਬ ਦੇ ਲੰਘ ਗਏ, ਤਾਂ ਲੋਕਾਂ ਨੂੰ ਬੜੀ ਆਸ ਉਮੀਦ ਸੀ ਭਗਵੰਤ ਮਾਨ ਸਰਕਾਰ ਤੇ ਵੀ ਜਿਹੜੇ ਇਹ ਭਗਤ ਸਿੰਘ ਦੇ ਸੁਪਨਿਆਂ ਦਾ ਜਿਹੜਾ ਦੇਸ਼ ਦਾ ਇਹਨਾਂ ਨੇ ਨਾਅਰਾ ਦਿੱਤਾ ਸੀ ਵੀ ਉਹ ਅਸੀਂ ਬਣਾਵਾਂਗੇ, ਤੇ ਲੋਕਾਂ ਨੇ ਬੜੇ ਵਿਸ਼ਵਾਸ ਦੇ ਨਾਲ ਇਹ ਸਰਕਾਰ ਲੈ ਕੇ ਆਂਦੀ ਵੀ ਸਾਡਾ ਭਲਾ ਹੋਊਗਾ, ਪਰ ਲੱਗਦਾ ਨਹੀਂ, ਉਹਦੇ ਉਲਟ ਹੀ ਸਭ ਕੁਝ ਹੋਇਆ ਹੈ। ਕੋਈ ਫਾਲਤੂ ਨਹੀਂ ਕੁਝ ਵੀ ਮੰਗਦੇ ਸਰਕਾਰ ਤੋਂ, ਜਿਹੜਾ ਇਹਨਾਂ ਨੇ ਖੁਦ ਵਾਅਦੇ ਕੀਤੇ ਨੇ। ਸਾਡੇ ਵਿੱਤ ਮੰਤਰੀ ਸਾਹਿਬ ਪੁਰਾਣੀ ਪੈਨਸ਼ਨ ਦੀ ਬਹਾਲੀ ਦੀ ਧਰਨਿਆਂ ਜਾਂਦੇ ਸੀ।
ਜੇ ਇਹ ਮੰਗਾਂ ਸਰਕਾਰ ਨਹੀਂ ਮੰਨਦੀ, ਅਗਲੇ ਕਦਮ ਕੀ ਹੋਣਗੇ?
ਅਗਲੇ ਕਦਮ ਇਹ ਹੋਣਗੇ ਜੀ, ਇਸ ਤੋਂ ਬਾਅਦ ਜਿਹੜੇ ਤਹਿਸੀਲ ਪੱਧਰੀ 3 ਦਿਨ ਦਾ ਪ੍ਰੋਗਰਾਮ ਹੈ, 22, 23, 24, ਤਾਂ 3 ਸਤੰਬਰ ਨੂੰ ਫੇਰ ਜਿਹੜਾ ਸਾਡਾ ਪੰਜਾਬ ਦਾ ਚੰਡੀਗੜ੍ਹ ਵੱਲ ਜਿਹੜਾ ਇਹਨਾਂ ਨੇ ਸੈਸ਼ਨ ਚੱਲਣਾ, ਉਹਦੇ ਵੱਲ ਮਾਰਚ ਕਰਾਂਗੇ। ਔਰ ਇਸ ਤੋਂ ਜਿਹੜੇ ਅਗਲੇ ਐਕਸ਼ਨ ਨੇ, ਜਿਹੜੇ ਵਿਧਾਨ ਸਭਾ ਹਲਕੇ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਮੁਲਾਜ਼ਮ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ ਜਿਹੜਾ ਮਾਰਚ ਕਰਨਗੀਆਂ, ਤਾਂ ਕਿ ਸਰਕਾਰ ਤੇ ਦਬਾਅ ਬਣਾਇਆ ਜਾ ਸਕੇ, ਮੁਲਾਜ਼ਮ ਮੰਗਾਂ ਦਾ ਹੱਲ ਕੀਤਾ ਜਾ ਸਕੇ। ਮੰਗਾਂ ਕੋਈ ਖਾਸ ਨਹੀਂ, ਮੰਗਾਂ ਦੇ ਵਿੱਚ ਇਹੀ ਹੈ ਵੀ ਕੱਚੇ ਮੁਲਾਜ਼ਮ ਪੱਕੇ ਕਰਨੇ, ਆਊਟਸੋਰਸ ਜਿੰਨੇ ਨੇ ਸਾਰਿਆਂ ਨੂੰ ਖਤਮ ਕਰਕੇ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ। ਜੇ ਸਰਕਾਰ ਰੈਗੂਲਰ ਨਹੀਂ ਕਰ ਸਕਦੀ, ਪ੍ਰਧਾਨ ਜੀ ਨੇ ਜਿੱਦਾਂ ਦੱਸਿਆ ਵੀ 10,000 ਦੇ ਵਿੱਚ ਕੁਝ ਨਹੀਂ ਬਣਦਾ, ਕਿੰਨੀ ਮਹਿੰਗਾਈ ਹੈ, ਬਿਜਲੀ ਦੇ ਬਿੱਲ ਕਿੰਨਾ, ਬਹੁਤ ਲੋੜ ਸਾਡੀਆਂ ਪੂਰੀਆਂ ਜਿਹੜੀਆਂ ਨੇ ਬਹੁਤ ਨੇ ਰੋਜ਼ਮਰੇ ਦੇ ਜ਼ਿੰਦਗੀ ਦੀਆਂ, ਤਾਂ ਘੱਟੋ ਘੱਟ ਤੁਸੀਂ 25 ਤੋਂ 30,000 ਜਿਹੜਾ ਇਹਨਾਂ ਦੀ ਉਜਰਤ ਕਰ ਦਿੱਤੀ ਜਾਵੇ ਇਹਨਾਂ ਨੂੰ, ਤਾਂ ਕਿ ਆਪਣਾ ਜੀਵਨ ਜਿਹੜਾ ਵਧੀਆ ਬਸਰ ਕਰ ਸਕਣ। ਪੁਰਾਣੀ ਪੈਨਸ਼ਨ, ਕਈ ਮੰਗਾਂ ਨੇ, ਕੋਈ ਨਵੀਂ ਨਹੀਂ ਹੈਗੀ। ਤਾਂ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਇਹਦਾ ਫੌਰੀ ਤੌਰ ਤੇ ਹੱਲ ਕੀਤਾ ਜਾਵੇ, ਨਹੀਂ ਤਾਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।